ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋਈ ਅਨ ਛੋਟ ਵੱਡੇ ਸਭ ਸੰਸ ਸੇ ਰਿਦਾਸ ਰਹੇ ਪਰਸੰ ਮਾਦੋ ਵਿਦਿਆ ਹੈ ਤਕਿੰਗ ਬਵੇਤ ਗੀਤ ਮਨੀਨ ਅਰਸੋ ਹੀਰਾ ਛਾੜ ਕੇ ਕਰੇ ਆਨ ਦੀ ਆਸ ਤੈਨਾ ਗੋਤ ਕੇ ਜਾਏਗੇ ਸਤਪਰ ਕੇ ਰਿਦਾਸ ਪਰ ਪਹਿਲੀ ਸਾਸ ਸੰਗਿਓ ਅੱਜ ਸਤਿਗੁਰ ਰਿਦਾਸ ਮਹਾਰਾਜ ਜੀ ਦੇ 648 ਮੇ ਪ੍ਰਕਾਸ਼ ਹੋ ਸਕੇ ਸਾਰੇ ਹੀ ਸੰਸਾਰ ਵਿੱਚ ਬਹੁਤ ਹੀ ਸਾਦਾ ਪੁਰਉ ਨੈਕੀ ਕ ਤਸਾਈ ਰਾਇ ਸਿਜਾਈ ਰਾ ਜਾ ਰਹੇ ਹਨ ਇਸੇ ਹੀ ਸੰਬੰਧ ਵਿੱਚ ਸਾਥਪਤੀ ਸ਼੍ਰੋਮਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਗਰ ਕੀਰਤਨ ਪ੍ਰਬੰਧਕ ਕਮੇਟੀ ਤੇ ਸਮੂਹ ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਸਾਰੇ ਹੀ ਸਾਥੀਆਂ ਸਹਿਯੋਗ ਨਾਲ ਸਜਾਇਆ ਜਾ ਰਿਹਾ ਹੈ ਔਰ ਅਸੀਂ ਇਹ ਨਗਰ ਕੀਰਤਨ ਸਜਾਉਣ ਦਾ ਮਤਲਬ ਹੈ ਕਿ ਕਰ ਕਾਰਵੇ ਸਤਗੁਰੂ ਗੁਰੂ ਦਾਸ ਜੀ ਬਾਣੀ ਦਾ ਸੰਦੇਸ਼ ਜਣਾ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਗੁਰਬਾਣੀ ਨਾਲ ਜੁੜ ਕੇ ਕਿਸ ਮੰਦਰ ਤੱਕ ਪਹੁੰਚ ਸਕਦੇ ਹਾਂ ਆਪਣੇ ਹੱਕਾਂ ਲਈ ਵੀ ਲੜ ਸਕਦੇ ਹਾਂ ਔਰ ਸਮਾਜ ਜੋਗੇ ਇਨਸਾਨ ਵਾਸਤੇ ਵਿੰਗਵਾਤੇ ਕਰਕੇ ਅਸੀਂ ਐਸੇ ਸੰਸਾਰ ਦੇ ਵਿੱਚ ਮਹਾਰਾਜਾਂ ਦਾ ਨਾਮ ਉੱਚਾ ਕਰ ਸਕਦੇ ਹਾਂ ਤਾਂ ਸਾਡੇ ਸਭੂ ਧਾਰਮਿਕ ਜੱਥੇ ਦੁਨੀਆਂ ਉਹਨਾਂ ਵਿੱਚ ਕੋਈ ਫਰਕ ਨਹੀਂ ਹੈ ਸਾਡੇ ਮੁੰਡੇ ਨੌਜਵਾਨ ਹਰ ਹੀ ਆਪਣੀ ਆਪਣੀ ਡਿਊਟੀਆਂ ਤੋਂ ਆ ਰਹੇ ਹਨ ਅਸੀਂ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਉਮੀਦ ਹੈ ਕਿ ਬੜੇ ਹੀ ਸਰਧਾਪੂਰਵਕ ਨਗਰ ਕੀਰਤ ਦੇ ਨਾਲ ਦੇ ਮਹਾਰਾਜਾ ਉਹ ਦਾਸਾ ਲੈ ਕੇ ਚੰਨਾ ਹੈ ਔਰ ਸਾਰੇ ਹੀ ਨਗਰ ਵਾਸੀਆਂ ਨੂੰ ਲੱਖ ਲੱਖ ਵਾਰਾਂ ਨਗਰ ਫਿਲਟਰ ਦਾ ਰੂਟ ਕੀ ਹੈ ਜੀ ਨਗਰ ਕੀਤਾ ਉਹ ਤੋਂ ਸੰਪਾਰਕ ਤੋਂ ਚੱਲ ਕੇ ਡਾਕਟਰ ਬੀ ਆਰ ਮੇਰਕਰ ਚੌਕ ਡਾਕਟਰ ਬੀ ਆਰ ਮੇਰਕਰ ਚੌਕ ਤੋਂ ਲੱਗੇ ਪ੍ਰੈਜਿਡੈਂਸੀ ਹੋਟਲ ਗੱਸਾ ਸਿੰਘ ਰਾਮਗੜੀਆ ਚੌਕ ਪ੍ਰਵਾਹ ਚੌਕ ਪ੍ਰਵਾਹ ਚੌਕ ਤੋਂ ਸ਼ਿਵਲ ਹਸਕਾ ਦੇ ਰੋਡ ਤੇ ਹੁੰਦਾ ਹੋਇਆ ਫਗਵਾੜਾ ਚੌਕ ਫਗਵਾੜਾ ਚੌਕ ਤੋਂ ਗਵਰਨਮੈਂਟ ਕਾਲਜ ਚੌਕ ਗਵਰਨਮੈਂਟ ਕਾਲਜ ਚੌਕ ਤੋਂ ਸੈਸ਼ਨ ਚੌਕ ਸੈਸ਼ਨ ਚੌਕ ਤੋਂ ਕੈਟਾਕਰ ਕੈਟਾਕਰ ਤੋਂ ਭਗਵਾਨ ਬਾਦਮੀਕ ਤੋਂ ਭਗਵਾਨ ਬਾਦਵੀ ਟੰਕ ਤੋਂ ਖਵਾੜਾ ਟੰਕ ਆ ਕੇ ਬੜੇ ਹੀ ਸਤਿਕਾਰ ਦੇ ਨਾਲ ਸਾਡਾ ਪੂਰ ਸਾਰਿਆਂ ਬਦਾਗੀ ਦਿੱਤੀ ਜਾਵੇਗੀ ਔਰ ਕੀਰਤਨ ਚਿਰਗੁਰ ਸਾਹਿਬ ਦੀ ਜੁਰੀ ਦੇ ਸਜਾਇਆ ਜਾ ਰਿਹਾ ਹੈ ਔਰ ਸਾਰੇ ਸਾਥੀ ਬੜੀ ਸਾਡਾ ਦੇ ਨਾਲ ਇਥੇ ਪਹੁੰਚੇ ਹਨ ਜੈ ਗੁਰ ਦੇ ਜੈ ਗੁਰੂ ਦਾ ਜੈ ਪੀ ਜੈ ਪਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰ ਦੇ ਤੁਹਾਨੂੰ ਤੇ ਸਮੁੱਚੀ ਮਾਨਵਤਾ ਦੇ ਰਹਿਬਰ ਤੁੰਤਨ ਸਾਹਿਬ ਸ੍ਰੀ ਗੁਰਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਰਦੀਆਂ ਦੇਸ਼ ਵਿਦੇਸ਼ ਦੇ ਕੋਨੇ ਵਿੱਚ ਵਸਦੀਆਂ ਸਮੂਹ ਸੰਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਤੁੰਤਨ ਸਾਹਿਬ ਸ੍ਰੀ ਗੁਰਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਅੱਜ ਬਹੁਤ ਵੱਡਾ ਵਿਸ਼ਾ ਨਗਰ ਕੀਰਤਨ ਸ਼ਹਿਰ ਹੁਸ਼ਾਰਪੁਰ ਦੇ ਵਿੱਚ ਧੁੰਤਾਂ ਤੇ ਨਿਕਾਲਿਆ ਜਾ ਰਿਹਾ ਤੇ ਆਓ ਤਨਤਨ ਸਤਗੁਰ ਰਵਿਦਾਸ ਮਹਾਰਾਜ ਜੀ ਦੀ ਬਾਣੀ ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰੀਏ ਆਪਣਾ ਜੀਵਨ ਸਫਲ ਕਰੀਏ ਸਮੂਹ ਸੰਗਤਾਂ ਨੂੰ ਦੇਸ਼ ਵਿਦੇਸ਼ ਵੱਸਦੇ ਪੰਜਾਬੀਆਂ ਨੇ ਇੱਕ ਵਾਰ ਤਨਤਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਤਨਤਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਅੱਜ ਜਨਮ ਦਿਹਾੜੇ ਦੇ ਉੱਪਰ ਹੁਸ਼ਿਆਰਪੁਰ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੱਡੀ ਜਾ ਰਹੀ ਹੈ ਔਰ ਇਸ ਸਾਲ ਸ਼੍ਰੀ ਵਿਜੇ ਸੰਪਲਾ ਜੀ ਦੇ ਵੱਲੋਂ ਸ਼੍ਰੀ ਗੁਰੂਦਾਸ ਵਿਸ਼ਵ ਮਹਾਪੀਠ ਦੇ ਵਜੋਂ ਜਿਹੜੇ ਅੰਤਰਰਾਸ਼ਟਰੀ ਅਧਿਖਸ਼ ਨੇ ਉਹਨਾਂ ਦੇ ਵੱਲੋਂ ਅੱਜ ਸਵਾਗਤ ਲਈ ਸ਼ੋਭਾ ਯਾਤਰਾ ਦੇ ਇਹ ਸਟੇਜ ਵੀ ਲਾਈ ਹੈ ਤੇ ਜਿਹੜਾ ਅੱਜ ਸ਼ੋਭਾ ਯਾਤਰਾ ਸਵਾਗਤ ਵੀ ਕੀਤਾ ਜਾਏਗਾ ਔਰ ਲੰਗਰ ਵੀ ਲਾਇਆ ਜਾਏਗਾ। ਸੋ ਅੱਜ ਜੋ ਇਹ ਜਨਮ ਦਿਹਾੜਾ ਜੋ 12 ਤਰੀਕ ਨੂੰ ਕੱਲ ਸਾਰੇ ਵਿਸ਼ਵ ਨੇ ਮਨਾਉਣਾ ਹੈ ਉਹਦੀ ਖੁਸ਼ੀ ਦੇ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਅੱਜ ਸਾਰਿਆਂ ਨੂੰ ਇਸ ਜਿਹੜੇ ਜਨਮ ਦਿਹਾੜੇ ਤੇ ਮੈਂ ਆਪਣੇ ਵੱਲੋਂ ਆਪਣੇ ਸਭ ਸਾਥੀਆਂ ਵੱਲੋਂ ਇਸ ਬਲਕ ਲੱਖ ਵਧਾਈ ਦੇਣਾ ਔਰ ਆਸ਼ਾ ਕਰਦਾ ਹਾਂ ਕਿ ਗੁਰੂ ਸਾਹਿਬ ਜੀ ਸਾਰਿਆਂ ਤੇ ਆਪਣਾ ਮੇਰ ਪਰਿਆ ਹੱਥ ਰੱਖਣ ਔਰ ਸਭ ਤੇ ਆਪਣਾ ਆਸ਼ੀਰਵਾਦ ਰੱਖਣ ਜੈ ਗੁਰਦੇਵ ਧੰਨ ਗੁਰਦੇਵ ਜੀ ਜੈ ਗੁਰਦੇਵ ਧੰਨ ਗੁਰਦੇਵ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 648 ਨਾਮ ਜੈ ਤੁਹਾਡੇ ਸਭ ਨੂੰ ਸ਼ਹਿਰ ਵਸੇਆਂ ਦਾ ਪ੍ਰਕਾਸ਼ ਦਿਆ ਜੀ ਜਿਦਾ ਜੇ ਮੈਨੂੰ ਚੁਕਰਾ ਜੀ ਐਸਾ ਚਾਹੂੰ ਰਾਜ ਮਾਲ ਜਿੱਥੇ ਮਿਲੇ ਸਭ ਕੋ ਆਨ ਸ਼ੋਤ ਤੇ ਸਭ ਬਸੇ ਰੁਕਾ ਦੇ ਪਤਨ ਜਿਦਾ ਉਹਨੇ ਸੰਸਾਰ ਪਿਆ ਸੀਗਾ ਕਿ ਐਸਾ ਸੰਸਾਰ ਚਾਹੁੰਦੇ ਸੀ ਜਿੱਥੇ ਕੋਈ ਜੀ ਆਪਣੇ ਜਾਤ ਪਾਤ ਨਾ ਹੋਵੇ ਉੱਚੀ ਜਾਂ ਨੀਚਾ ਹੋਵੇ ਇਤਰਾਸ ਸੰਕਲਪ ਪੂਰਾ ਇਤਰਾਸ ਆਪਾਂ ਕਰੀ ਕੋਈ ਕੋਸ਼ਿਸ਼ ਕਰਕੇ ਸਾਰੇ ਵੀ ਕਥੇ ਹੋ ਗਏ ਜੈ ਭੀਮ ਜੈ ਭਾਰਤ ਅੱਜ ਵੀ ਅੱਜ ਜਸਵੰਤ ਰਾਏ ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਸ਼੍ਰੀ ਗੁਰੂ ਅਭਿਦਾਸ ਜੀ ਦੇ ਜਨਮ ਦਿਹਾੜੇ ਨੂੰ ਬੜੀ ਸ਼ਰਧਾ ਤੇ ਉਸ ਲਾਸਤਾ ਬਣਾ ਰਹੇ ਹਾਂ ਅੱਜ ਜੇ ਤੁਸੀਂ ਹੁਸ਼ਿਆਰਪੁਰ ਦੀ ਗੱਲ ਕਰੋ ਤਾਂ ਥਾਂ-ਥਾਂ ਲੰਗਰ ਲੱਗ ਕੇ ਜਨਤਾ ਨੇ ਲੋਕਾਂ ਨੇ ਇਸ ਸ਼ੋਹਾ ਯਾਤਰਾ ਦਾ ਸਵਾਗਤ ਕਰਨ ਲਈ ਇੱਕ ਬਹੁਤ ਵੱੱਬੇ ਇੰਤਜ਼ਾਮ ਜਿਹੜਾ ਹੈ ਕੀਤਾ ਹੈ ਰਵਿਦਾਸ ਜੀ ਜੀਵਨ ਤੋਂ ਬਹੁਤ ਸਿੱਖਿਆਮਾਨੇ ਲੇਕਿਨ ਉਹਨਾਂ ਨੇ ਜਾਤ ਪਾਤ ਉੱਪਰ ਉੱਠ ਕੇ ਇੱਕ ਸਮਰਸਤਾ ਵਾਲਾ ਸਨੇਹਾ ਦਿੱਤਾ ਉਹ ਸਨੇਹਾ ਜਿਹੜਾ ਹੈ ਸਾਨੂੰ ਸਭ ਨੂੰ ਇਸ ਦੇਸ਼ ਚ ਦੇਣਾ ਚਾਹੀਦਾ ਅਸੀਂ ਸਾਰੇ ਇੱਕ ਹੈ ਇਕੱਠੇ ਹੋ ਕੇ ਸਾਨੂੰ ਸਾਰੇ ਪਰਮਾਣੇ ਚਾਹੀਦੇ ਆ ਗੁਰੂਆਂ ਦੀ ਸਿੱਖਿਆ ਨੂੰ ਸਾਨੂੰ ਜਨਤਾ ਤੱਕ ਪਹੁੰਚਾਉਣਾ ਚਾਹੀਦਾ ਆਸ਼ੀਰਵਾਦ ਗੁਰੂ ਰਵਿਦਾਸ ਮਹਾਰਾਜੀ ਦੇ ਪ੍ਰਗਟ ਹੋਵਨ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਸ੍ਰੀ ਗੁਰੂ ਰਗਦਾਸ ਮਹਾਰਾਜ ਜੀ ਦੇ ਨਾਮ ਲਿਵਾ ਉਹਨਾਂ ਨੇ ਰੁਝਾਈ ਉਹਨਾਂ ਦੇ ਬੈਠੇ ਨੇ ਉਹ ਸਾਰੇ ਬੜੀ ਹੂਮ ਮਾਰ ਕੇ ਧਮ ਤਾਮ ਦੇ ਨਾਲ ਜਿਹੜਾ ਇਸ ਪ੍ਰਗਟ ਦਿਵਸ ਨੂੰ ਮਨਾ ਰਹੇ ਨੇ ਔਰ ਸ੍ਰੀ ਗੁਰੂ ਰਗਦਾਸ ਮਹਾਰਾਜ ਜੀ ਨੇ ਜਿਨ੍ਹਾਂ ਨੇ ਸਾਨੂੰ ਸਮਰਸਤਾ ਦਾ ਸੰਦੇਸ਼ ਦਿੱਤਾ ਔਰ ਆਪਸ ਵਿੱਚ ਭਾਈਚਾਰਕ ਸਾਂਝ ਬਣਾਉਣ ਦਾ ਆਪਸ ਵਿੱਚ ਮਿਲ ਕੇ ਕੰਮ ਕਰਨ ਦਾ ਐਸਾ ਜਿਹੜਾ ਉਹਨਾਂ ਨੇ ਕਿਹਾ ਕਿ ਸਾਥ ਸਨਤ ਮਿਲ ਰਹੀ ਹੈ ਮਾਦੋ ਜੈਸੇ ਮਖਦਮਗੀਰਾ ਔਰ ਨਾਲੇ ਵੀ ਸੰਦੇਸ਼ ਦਿੰਦਾ ਹੈ ਕਿ ਤੋਹੀ ਮੋਹੀ ਅੰਤਰ ਕੈਸਾ ਕਣਕਟੇ ਦੀ ਜਲੰਗ ਜਿਹਾਂ ਦਾ ਜੈਸਾ ਭਾਵ ਸਮਾਜ ਦੇ ਸਾਰੇ ਵਿਅਕਤੀ ਜਿਹਨੇ ਸੋ ਅੱਜ ਉਹਨਾਂ ਦੇ ਇਸ ਦਿਹਾੜੇ ਦੇ ਉੱਤੇ ਸਾਰੇ ਧਰਮ ਸਾਰੇ ਸਮਾਜ ਔਰ ਸਮਾਜਿਕ ਦਿੱਤੇ ਬੰਦੀਆਂ ਰਾਜਨੀਤਿਕ ਦਿੱਤੇ ਬੰਦੀਆਂ ਇਹਦੇ ਜੁਮਮਾਤੇ ਸ਼ਾਮਲ ਹੋਈਆਂ ਮੈਂ ਸਾਰਿਆਂ ਨੂੰ ਜੀ ਆਇਆਂ ਹੀ ਕਹਿੰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਅੱਜ ਦੇ ਦਿਹਾੜੇ ਦੀ ਮੈਂ ਵਜਾਈ ਦਿੰਦਾ ਗਿਆ ਗੁਰਦੇਵ ਤੰਗ